ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Apniboutique ਤੇ ਆਪਾਂ ਫਰੀ ਸਿਲਾਈ ਕੋਰਸ ਲੈ ਕੇ ਆਏ ਆ। ਆਪਾਂ ਤੁਹਾਨੂੰ ਤਰਪਾਈ ਤੋਂ ਲੈ ਕੇ designing ਤੱਕ ਲੈ ਕੇ ਜਾਵਾਂਗੇ। ਜੇ ਕਿਸੇ ਨੇ ਸਿਲਾਈ ਸਿੱਖਣੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਨਵੀਂ ਵੀਡੀਓ ਦੀ ਅਪਡੇਟ ਤੁਹਾਨੂੰ ਮਿਲਦੀ ਰਹੇ। ਅੱਜ ਆਪਾਂ ਤੁਹਾਨੂੰ ਸਿੰਪਲ ਸਲਵਾਰ ਦੀ ਕਟਿੰਗ ਕਰਨੀ ਦੱਸਾਂਗੇ। ਆਪਣੇ ਕੋਲ ਟੋਟਲ 2.5 ਮੀਟਰ ਕੱਪੜਾ ਵਾ। ਆਪਾਂ ਕੱਪੜੇ ਨੂੰ ਡਬਲ ਫੋਲਡ ਕਰਕੇ ਬਰਾਬਰ ਕਰਕੇ ਵਿਛਾਵਾਂਗੇ। ਜਿੰਨੀ ਸਲਵਾਰ ਆਪਾਂ ਤਿਆਰ ਕਰਨੀ ਆ ਤੇ ਜਿੰਨੀ ਆਪਾਂ ਇਸ ਦੀ ਕਟਿੰਗ ਕਰਨੀ ਆ, ਉਹ ਆਪਾਂ ਸਾਰਾ ਇੱਥੇ ਡਰਾਫਟ ਤੇ ਲਿਖ ਦਿੱਤਾ ਵਾ ਤੇ ਇਹਦੇ ਵੱਲ ਦੇਖ ਕੇ ਹੀ ਆਪਾਂ ਹਰੇਕ ਸਾਈਜ਼ ਦੀ ਸਲਵਾਰ ਦੀ ਕਟਿੰਗ ਕਰ ਸਕਦੇ ਹਾਂ। ਸਲਵਾਰ ਦੇ ਨਿਸ਼ਾਨ ਆਪਾਂ ਖੁੱਲੀ ਸਾਈਡ ਤੋਂ ਲਗਾਵਾਂਗੇ। ਜਿਸ ਤਰ੍ਹਾਂ ਕਿ ਸਲਵਾਰ ਦੀ ਲੈਂਥ ਆਪਣੀ 34 ਇੰਚ ਹੈ, ਇਸ ਤੋਂ 4 ਇੰਚ ਮਾਈਨਸ ਕਰਾਂਗੇ 30 ਇੰਚ। 30 ਇੰਚ ਸਲਵਾਰ ਤੇ ਆਪਾਂ ਲੈਂਥ ਦਾ ਨਿਸ਼ਾਨ ਲਗਾਵਾਂਗੇ। ਜਿੰਨਾ ਆਪਾਂ ਪੌਂਚੇ ਦੀ ਮੋਹਰੀ ਰੱਖਾਂਗੇ ਉਨਾ ਹੀ ਇਸ ਦੀ ਕਟਿੰਗ ਕਰਾਂਗੇ। ਜਿਸ ਤਰ੍ਹਾਂ ਕਿ ਇਸ ਦੀ 6 ਇੰਚ ਪੌਂਚਾ ਵਾ, 12 ਇੰਚ ਤੇ ਆਪਾਂ ਇਸ ਦੀ ਕਟਿੰਗ ਕਰਾਂਗੇ। 30 ਇੰਚ ਤੇ 12 ਇੰਚ ਦਾ ਇੱਕ ਚੌਰਸ ਬਾਕਸ ਬਣਾ ਲਵਾਂਗੇ। ਪੌਂਚੇ ਵਾਲੇ ਕੱਪੜੇ ਨੂੰ ਆਪਾਂ 12 ਇੰਚ ਤੱਕ ਫੋਲਡ ਕਰਾਂਗੇ। 12 ਇੰਚ ਦੇ ਨਿਸ਼ਾਨ ਤੋਂ 2.5 ਇੰਚ ਆਪਾਂ ਅੱਗੇ ਨੂੰ ਇੱਕ ਹੋਰ ਨਿਸ਼ਾਨ ਲਗਾਵਾਂਗੇ। ਲੰਬਾਈ ਤੋਂ ਬਾਅਦ ਉਲਟੀ ਸਾਈਡ ਤੇ ਇਸ ਤੇ 10 ਇੰਚ ਆਸਣ ਦਾ ਨਿਸ਼ਾਨ ਲਗਾਵਾਂਗੇ। 2.5 ਇੰਚ ਦੇ ਨਿਸ਼ਾਨ ਨੂੰ ਆਸਣ ਦੇ ਨਿਸ਼ਾਨ ਨਾਲ ਆਪਾਂ ਤਿਰਛਾ ਮਿਲਾਵਾਂਗੇ। ਇਸ ਤੋਂ ਬਾਅਦ ਇੱਕ ਸਾਈਡ ਦੀ ਆਪਾਂ ਕਟਿੰਗ ਕਰਾਂਗੇ। ਪੌਂਚੇ ਨੂੰ ਆਪਾਂ ਇੱਥੋਂ ਸੈਂਟਰ ਚੋਂ ਕੱਟ ਵੀ ਸਕਦੇ ਹਾਂ ਤੇ ਇਸ ਦੀ ਆਪਾਂ ਸਾਂਝੀ ਸੀਨ ਵੀ ਲਗਾ ਸਕਦੇ ਹਾਂ। ਇੱਕ ਸਾਈਡ ਦੀ ਕਟਿੰਗ ਹੋਣ ਤੋਂ ਬਾਅਦ ਹੁਣ ਇਸ ਨੂੰ ਆਪਾਂ ਇੱਕ ਸਾਈਡ ਤੇ ਰੱਖਾਂਗੇ ਤੇ ਐਕਸਟਰਾ ਕੱਪੜੇ ਨੂੰ ਬਰਾਬਰ ਕਰਕੇ ਵਿਛਾਵਾਂਗੇ। ਪੌਂਚੇ ਵਾਲੀ ਸਾਈਡ ਦੇ ਨੂੰ ਛੱਡ ਕੇ ਇਸ ਨੂੰ ਕੁੰਦੇ ਨਾਲ ਬਰਾਬਰ ਕਰਾਂਗੇ। ਚਾਰੋਂ ਕੱਪੜੇ ਬਰਾਬਰ ਕਰਾਂਗੇ। ਹੁਣ ਇਸ ਤੇ ਆਸਣ ਦਾ ਦੁਬਾਰਾ ਨਿਸ਼ਾਨ ਲਗਾਵਾਂਗੇ।
ਇਸ ਤਰ੍ਹਾਂ ਆਪਣੀ ਸਿੰਪਲ ਸਲਵਾਰ ਦੀ ਕਟਿੰਗ ਹੋ ਗਈ ਹੈ। ਹੁਣ ਇਸ ਤੇ ਬੈਲਟ ਪਾਉਣ ਵਾਸਤੇ ਐਕਸਟਰਾ ਕੱਪੜੇ ਨੂੰ ਦੁਬਾਰਾ ਵਿਛਾਵਾਂਗੇ। ਜੋ ਇਸ ਦੀ ਲੈਂਥ ਦੇ ਉੱਤੋਂ ਲੱਥਾ ਹੈ, ਉਸ ਦੀ ਆਪਾਂ ਬੈਲਟ ਕਟਿੰਗ ਕਰਾਂਗੇ। ਬੈਲਟ ਦੀ ਲੰਬਾਈ ਆਪਾਂ 8 ਇੰਚ ਰੱਖਾਂਗੇ। ਚੌੜਾਈ ਇਸ ਦੀ ਆਪਾਂ ਹਿੱਪ ਦੇ ਮੁਤਾਬਿਕ ਰੱਖਾਂਗੇ, ਜਿਸ ਤਰ੍ਹਾਂ ਕਿ ਇਸ ਦੀ ਹਿੱਪ ਹੈਗੀ ਆ 40 ਇੰਚ, 40 ਇੰਚ ਦਾ ਅੱਧਾ ਆ ਗਿਆ 20, 20 ਦੇ ਵਿੱਚ ਆਪਾਂ 4 ਇੰਚ ਦੀ ਲੂਜ਼ਿੰਗ ਕਵਾਂਗੇ ਤੇ 24 ਇੰਚ, 24 ਇੰਚ ਹਿੱਪ ਦੀ ਕਟਿੰਗ ਕਰਾਂਗੇ। 24 ਇੰਚ ਤੇ 8 ਇੰਚ ਦੇ ਦੋ ਪੀਸ ਕੱਟਾਂਗੇ। ਇਸ ਤਰ੍ਹਾਂ ਆਪਣੀ ਬੈਲਟ ਦੀ ਕਟਿੰਗ ਹੋ ਗਈ ਹੈ। ਇਸ ਤਰ੍ਹਾਂ ਆਪਾਂ ਪੂਰੀ ਸਲਵਾਰ ਦੀ ਕਟਿੰਗ ਕਰ ਲਈ ਹੈ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਸਤਿ ਸ਼੍ਰੀ ਅਕਾਲ ਜੀ।